ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਕਨੜਾ ਮਹੱਲਾ ਪੰਜਵਾ ਘਰ ਦਸਵਾ ਇੱਕ ਊੰਕਾਰ ਸਤਗੁਰ ਪ੍ਰਸਾਦ ਐਸੋ ਦਾਣ ਦੇਹ ਜੀ ਸੰਤਹ ਜਾਤ ਜੀ ਬਲਿਹਾਰ ਮਾਨਮੋਹੀ ਪੰਚਦੋਹੀ ਊਰਜ ਨਿਕਟ ਬਸਿਓ ਤਾਕੀ ਸਰਨ ਸਾਧ ਤਾਕੀ ਸਰਨ ਸਾਧੂਆ ਦੂਤ ਸੰਗ ਨਿਵਾਰ ਹੈ ਮਹੰਗਾ ਵਿਸਰਾਮ ਹੈ ਧਿਆਨ ਨਾਲ ਲਾਉਣਾ ਹੈ ਮਾਨ ਮੋਹੀ ਪੰਚ ਦੋਹੀ ਇਥਠਮਕ ਓਰ ਜਿ ਨਿਕਟ ਬਸਿਓ ਇਥੇ ਵਿਸਰਾਮ ਹੈ ਤਾਕੀ ਸਰਨ ਸਾਧੂਆ ਤਾਕੀ ਕਸ ਕੇ ਬੋਲਣਾ ਤਾਕੀ ਨੇ ਕਹਿਣਾ ਤਾਕੀ ਸਰਨ ਸਾਧੂਆ ਇਥਠਮਕ ਦੂਤ ਸੰਗ ਨਿਵਾਰ ਰਹਾਉ ਕੋਟ ਜਨਮ ਜੋਨ ਭ੍ਰਮਿਓ ਹਾਰ ਪਰਿਓ ਦੁਆਰ ਕਿਰਪਾ ਗੋਬਿੰਦ ਭਈ ਮਿਲਿਓ ਨਾਮ ਆਧਾਰ ਦੁਲਭ ਜਨਮ ਸਫਲ ਨਾਨਕ ਭਾਵ ਉਤਾਰ ਪਾਰ ਕਾਨੜਾ ਮਹੱਲਾ ਪੰਜਵਾ ਘਰ ਗਿਆਰਵਾ ਇਕ ਓੰਕਾਰ ਸਤਗੁਰ ਪ੍ਰਸਾਦ ਸਹਿਜ ਸੁਭਾਏ ਆਪਨ ਆਏ ਸਹਿਜ ਸੁਭਾਏ ਆਪਨ ਆਏ ਕਛੂ ਨਾ ਜਾਣ ਆਓ ਕਛੂ ਦਿਖਾਏ ਪ੍ਰਭ ਮਿਲੇਉ ਸੁਖ ਬਾਲੇ ਭੋਲੇ ਪ੍ਰਭ ਮਿਲੇਉ ਸੁਖ ਇਥੇ ਵਿਸ਼ਰਾਮ ਬਾਲੇ ਭੋਲੇ ਭੋਲੇ ਕਹਿਣਾ ਇਥੇ ਭੋਲੇ ਨਹੀਂ ਕਹਿਣਾ ਰਹਾਉ ਸੰਯੋਗ ਮਿਲਾਏ ਸਾਧ ਸੰਗਾਏ ਕਤੁ ਹੂ ਨਾ ਜਾਏ ਘਰ ਹੈ ਵਸਾਏ ਗੋਣ ਨਿਧਾਨ ਪ੍ਰਗਟਿਓ ਇਹ ਚੋਲੇ ਗੋਣ ਗੋਣ ਨਿਧਾਨ ਗੋਣ ਨਿਧਾਨ ਪ੍ਰਗਟਿਓ ਇਹ ਚੋਲੇ ਚਰਨ ਲੁਭਾਏ ਆਨਤ ਜਾਏ ਥਾਨ ਥਨਾਏ ਸਰਬ ਸਮਾਏ ਰਸਕ ਰਸਕ ਨਾਨਕ ਗੁਣ ਬੋਲੇ ਕੰਡਾ ਮਹੱਲਾ ਪੰਜਵਾ ਗੋਬਿੰਦ ਠਾਕੁਰ ਮਿਲਨ ਦੁਰਾਈ ਪਰਮਿਤ ਰੂਪ ਅਗੰਮ ਅਗੋਚਰ ਰਹਿਓ ਸਰਬ ਸਮਾਈ ਇਹ ਪਰਮਿਤ ਵਿੱਚ ਡੈਸ਼ ਦੇ ਕੇ ਬੋਲਣਾ ਪਰ ਇਕੱਠਾ ਨਹੀਂ ਪਰਮਿਤ ਨਹੀਂ ਕਹਿਣਾ ਪਰਮਿਤ ਰੂਪ ਅਗੰਮ ਅਗੋਚਰ ਰਹਿਓ ਸਰਬ ਸਮਾਈ ਰਹਾਉ ਕਹਿਨ ਭਵਨ ਨਾਹੀ ਪਾਇਓ ਪਾਇਓ अनिक उक्त चतुराई कहन भवन नाही पायो पायो इथे विश्राम है अनिक उक्त चतुराई जतन जतन अनिक रे तौ मिल्यो जौ कृपाई जतन जतन अनिक उपाव रे इथे विश्राम है तौ मिल्यो जौ किरपाई ਪਰਭੂ ਦਯਾਰ ਕਿਰਪਾਰ ਕਿਰਪਾ ਨਿਦ ਕਿਰਪਾ ਨਿਦ ਪਰਭੂ ਦਯਾਰ ਕਿਰਪਾਰ ਕਿਰਪਾ ਨਿਦ ਜਨ ਨਾਨਕ ਸੰਤ ਰੇਨਾਈ ਕਨੜਾ ਮਹੱਲਾ ਪੰਜਵਾ ਮਾਈ ਸਿਮਰਤ ਰਾਮ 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 ਮਾਈ ਪਦ ਤੇ ਵਿਸਰਾਮ ਹੈ ਮਾਈ ਸਿਮਰਤ ਰਾਮ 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 ਪਰਾਵ ਬਿਨਾ ਨਾਹੀ ਹੋਰ ਚਿਤਵੋ ਚਰਨਾਰ ਬਿੰਦ ਸਾਸਨ ਨਿਸਪੂਰ ਰਹਾਉ ਲਾਇ ਪ੍ਰੀਤ ਕੀਨ ਆਪਨ ਟੂਟਤ ਨਹੀਂ ਜੋਰ ਪ੍ਰਾਨ ਮਨ ਧਨ ਸਰਬ ਸੋ ਹਰ ਗੁਣ ਨਿਦੇ ਸੁਖ ਮੂਰ ਪ੍ਰਾਨ ਮਨ ਧਨ ਸਰਬ ਸੋ ਇਥੇ ਵਿਸਰਾਮ ਹਰ ਗੁਣ ਨਿਦੇ ਸੁਖ ਮੂਰ ਇਤ ਊਤ ਰਾਮ ਪੂਰਨ ਨਿਰਖਤ ਰਿਦਖੋਰ ਸੰਤ ਚਰਨ ਤਰਨ ਨਾਨਕ ਸੰਤ ਸਰਨ ਸੰਤ ਸਰਨ ਤਰਨ ਨਾਨਕ ਬਿਨਸਿਓ ਦੁਖ ਘੋਰ ਕਾਨੜਾ ਮਹੱਲਾ ਪੰਜਵਾ ਜਾਨਕੋ ਪ੍ਰਭ ਸੰਗੇ ਅਸਨੇਹ ਸਾਜਨ ਤੂ ਮੀਤ ਮੇਰਾ ਗ੍ਰਹਿ ਤੇਰਾ ਸਭ ਕੇ ਹੋ ਗ੍ਰਹਿ ਤੇਰਾ ਸਭ ਕੇ ਹੋ ਰਹਾਉ ਮਾਨ ਮੰਗਉ ਤਾਨ ਮੰਗਉ ਧਨ ਲਖਮੀ ਸੁਤ ਦੇਹ ਧਨ ਲਖਮੀ ਸੁਤ ਦੇਹ ਮੁਕਤ ਜੁਗਤ ਭੁਗਤ ਪੂਰਨ ਪਰਮਾਨੰਦ ਪਰਮ ਨਿਧਾਨ ਭੈ ਭਾਇ ਭਗਤ ਨਿਹਾਲ ਨਾਨਕ ਨਾਨਕ ਪਾਤਿਵਿਸਰਾਮ ਲਾ ਦੋ ਭੈ ਭਾਏ ਭਗਤ ਨਿਹਾਲ ਨਾਨਕ ਭੈ ਭਾਏ ਭਗਤ ਨਿਹਾਲ ਨਾਨਕ ਸਦਾ ਸਦਾ ਕੁਰਬਾਨ ਸਦਾ ਸਦਾ ਕੁਰਬਾਨ ਵਾਹਿਗੁਰੂ ਜੀ ਕਾ ਕਾਲ ਸਾਤ ਕਰਾਈ ਵਾਹਿਗੁਰੂ ਜੀ ਕੀ ਫਤਿਹ